ਪੰਜਾਬ 'ਚ ਕਈ ਸਰਕਾਰਾਂ ਆਈਆਂ, ਕਈ ਗਈਆਂ, ਦਾਅਵੇ ਕੀਤੇ ਗਏ ਨੌਜਵਾਨਾਂ ਨੂੰ ਨੌਕਰੀ ਦੇਵਾਂਗੇ, ਪਰ ਨੌਜਵਾਨ ਕਿਸ ਤਰ੍ਹਾਂ ਨੌਕਰੀ ਦੇ ਨਾਮ ਤੇ ਦਰ-ਦਰ ਦੀਆਂ ਠੋਕਰਾਂ ਖਾ ਰਹੇ ਨੇ, ਇਹ ਨੌਜਵਾਨ ਉਸ ਦੀ ਇੱਕ ਉਦਾਹਰਨ ਹੈ। 4 ਟਾਈਮ MA ਤੇ PHD ਕਰਕੇ ਵੀ ਇਹ ਨੌਜਵਾਨ ਘਰ ਘਰ ਨੌਕਰੀ ਕਰਨ ਦੀ ਬਜਾਏ ਘਰ ਘਰ ਜਾ ਕੇ ਸਬਜ਼ੀ ਵੇਚਦਾ ਹੈ ਤੇ ਕਿਸੇ ਨੇ ਵੀਡੀਓ ਬਣਾਈ ਤੇ ਵਾਇਰਲ ਕਰ ਦਿੱਤੀ। ਜਦੋਂ ਲੋਕ ਇਸ ਤੋਂ ਕਾਰਨ ਪੁੱਛਦੇ ਨੇ ਕਿ ਇੰਨਾ ਪੜ੍ਹਿਆ ਲਿਖਿਆ ਹੋਣ ਦੇ ਬਾਵਜੂਦ ਸਬਜ਼ੀ ਕਿਉਂ ਵੇਚ ਰਿਹਾ ਹੈ, ਤਾਂ ਭਾਵੁਕ ਹੋ ਕੇ ਦੱਸਦਾ ਹੈ ਕਿ 12 ਸਾਲ ਬਾਅਦ ਰੂੜੀ ਦੀ ਸੁਣੀ ਜਾਂਦੀ ਹੈ ਕਹਾਵਤ ਵੀ ਉਸ ਦੀ ਜ਼ਿੰਦਗੀ 'ਚ ਪੂਰੀ ਨਹੀਂ ਹੋਈ ਤੇ ਉਸ ਨੂੰ ਮਜਬੂਰਨ ਹੁਣ ਸਬਜ਼ੀ ਵੇਚਣੀ ਪੈ ਰਹੀ ਹੈ, ਕਿਉਂਕਿ ਸਰਕਾਰਾਂ ਨੇ ਉਸ ਨੂੰ ਨੌਕਰੀ ਨਹੀਂ ਦਿੱਤੀ।
ਦੇਖੋ, ਪੜ੍ਹਾਈ ਦੀ ਗੱਲ ਕਰਾਂ ਤਾਂ ਮੈਂ ਲਾਅ ਦੇ ਵਿੱਚ ਡਾਕਟਰੇਟ ਹਾਂ ਤੇ ਇਸ ਤੋਂ ਇਲਾਵਾ ਮੈਂ MA Punjabi, MA journalism, MA women study ਤੇ MA political science ਵੀ ਹਾਂ। ਬੀ ਲਿਬ ਐਟ ਪ੍ਰੈਜ਼ੈਂਟ ਮੈਂ ਕਰ ਰਿਹਾ ਵਾਂ। ਤਾਂ ਸਬਜ਼ੀ ਵੇਚਣ ਦਾ ਰੀਜਨ ਹੈ ਆਪਣੀ ਸਰਵਾਈਵਲਸ਼ਿਪ ਤੇ ਆਪਣੇ ਪਰਿਵਾਰ ਦੀ ਸਰਵਾਈਵਲਸ਼ਿਪ, ਤੇ ਇਸ ਤੋਂ ਨਾਲ ਜਿਹੜਾ ਹੁਣ ਇੱਕ ਹੋਰ ਗੱਲ ਜੁੜ ਗਈ ਹੈ ਇਸ ਗੱਲ ਦੀ ਲਈ ਕਿ ਮੈਂ ਜਲਦ ਤੋਂ ਜਲਦ ਆਪਣਾ ਜਿਹੜਾ ਮੇਰਾ ਅਧਿਆਪਨ ਦਾ ਕਿੱਤਾ ਮੇਰੇ ਕੋਲੋਂ ਖੁੱਸਿਆ ਹੋਇਆ ਥੋੜ੍ਹੇ ਸਮੇਂ ਦੇ ਲਈ, ਉਹਨੂੰ ਮੈਂ ਵਾਪਸ ਲਵਾਂ।
ਅਧਿਆਪਕ ਵੀ ਤੁਸੀਂ ਰਹੇ ਹੋ, ਕਿੱਥੇ ਤੁਸੀਂ ਕਿੰਨੇ ਸਾਲ ਕੀਤੀ ਤੇ ਛੱਡਣ ਦੀ ਵਜ੍ਹਾ ਕੀ ਰਹੀ?
ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਡਿਪਾਰਟਮੈਂਟ ਆਫ ਲਾਅ ਦੇ ਵਿੱਚ 11 ਸਾਲ ਦੇ ਕਰੀਬ ਪੜ੍ਹਾਇਆ ਵਾ। 5 ਸਾਲ ਮੈਂ ਐਜ ਏ JRF ਸੀ ਤੇ 6-7 ਸਾਲ ਮੈਂ ਐਜ ਏ ਗੈਸਟ ਫੈਕਲਟੀ ਉੱਥੇ ਟੀਚ ਕੀਤਾ ਹੈ। ਛੱਡਣ ਦਾ ਕਾਰਨ ਇਹ ਸੀ ਕਿ ਸਾਨੂੰ ਉੱਥੇ ਜਿਹੜਾ ਅਸੀਂ ਹੁਣ ਸਰਵਾਈਵ ਕਰਨਾ ਔਖਾ ਹੋਇਆ ਹੋਇਆ ਸੀ, ਕਿਉਂਕਿ ਸੈਲਰੀਜ਼ ਬਹੁਤ ਘੱਟ ਨੇ, ਤਾਂ ਸੈਲਰੀਜ਼ ਟਾਈਮ ਸਿਰ ਨਹੀਂ ਮਿਲਦੀਆਂ ਪਈਆਂ। ਸਾਨੂੰ ਅੱਗੇ ਉੱਥੇ ਕੋਈ ਰੈਗੂਲਰ ਹੋਣ ਦੀ ਉਮੀਦ ਨਹੀਂ ਹੈ ਤੇ ਅਸੀਂ ਅੱਕ ਚੁੱਕੇ ਹਾਂ ਉੱਥੋਂ ਦੇ ਵਿੱਚ ਜਿਹੜਾ ਸਾਨੂੰ ਮਾਨਸਿਕ ਤੌਰ ਦੇ ਉੱਪਰ ਅਸੀਂ ਪਰੇਸ਼ਾਨ ਹੋਏ, ਜਦੋਂ ਸਾਨੂੰ ਟਿੱਚਰਾਂ ਕਰਦੇ ਨੇ, ਮਤਲਬ ਜਿਹੜੇ ਸਾਡੀ ਕਮਿਊਨਿਟੀ ਦੇ ਲੋਕ ਇਹ ਗੱਲਾਂ ਕਹਿ ਕੇ ਕਿ ਭਾਈ ਜੇ ਇਹਨਾਂ ਨੂੰ ਅਸੀਂ ਰੈਗੂਲਰ ਕਰਤਾ ਤਾਂ ਕੱਲ੍ਹ ਨੂੰ ਇਹ ਸਾਡੇ ਸਿਰਾਂ ਦੇ ਉੱਪਰ ਚੜ੍ਹਨਗੇ। ਉਹਨਾਂ ਨੂੰ ਗੱਲਾਂ ਇਸ ਕਰਕੇ ਆਉਂਦੀਆਂ ਨੇ ਕਿਉਂਕਿ ਅਸੀਂ ਜ਼ਮੀਨ ਤੋਂ ਉੱਠ ਕੇ ਆਪਣੇ ਪੈਰਾਂ 'ਤੇ ਖਲੋ ਕੇ ਆਪਣਾ ਸਿਰ ਜਿਹੜਾ ਉਠਾ ਕੇ ਜੀਂਦੇ ਹਾਂ, ਤੇ ਉਹ ਸ਼ੁਰੂ ਤੋਂ ਕਿਸੇ ਦੇ ਮੋਢਿਆਂ ਦੇ ਉੱਪਰ ਆਣ ਕੇ ਬੈਠੇ ਨੇ। ਉਹਨਾਂ ਨੇ ਪਤਾ ਨਹੀਂ ਆਪਣੇ ਜ਼ਮੀਰਾਂ ਦੇ ਨਾਲ ਚਾਹੇ ਕੰਪਰੋਮਾਈਜ਼ ਕੀਤੇ ਹੋਣਗੇ ਜਾਂ ਜਿਸ ਤਰ੍ਹਾਂ ਮਰਜ਼ੀ ਹੈ, ਇਹ ਗੱਲ ਉਹ ਸਾਰਿਆਂ ਨੂੰ ਪਤਾ ਵੈ।
ਅੱਜ ਦੇ ਸਮੇਂ ਦੇ ਵਿੱਚ ਮਾਪੇ ਚਾਹੁੰਦੇ ਆ ਕਿ ਉਹਨਾਂ ਦੇ ਬੱਚਾ ਪੜ੍ਹ ਲਿਖ ਕੇ ਵੱਡਾ ਇਨਸਾਨ ਬਣੇ। ਤੁਸੀਂ ਇੰਨੀ ਪੜ੍ਹਾਈ ਕੀਤੀ ਹੈ, ਕਿਤੇ ਮਹਿਸੂਸ ਹੁੰਦਾ ਕਦੀ ਕਿ ਅੱਜ ਸਬਜ਼ੀ ਵੇਚਦੇ ਹੋ, ਹਾਲੇ ਵੀ ਸੁਪਨੇ ਪੂਰੇ ਨਹੀਂ ਹੋਏ ਤੁਹਾਡੇ?
ਨਹੀਂ, ਦੇਖੋ, ਪੜ੍ਹਾਈ ਲਿਖਾਈ ਕਰਕੇ ਮਾਂ ਪਿਓ ਦਾ ਸੁਪਨਾ ਹੁੰਦਾ ਵਾ ਵੱਡਾ ਇਨਸਾਨ। ਵੱਡੇ ਇਨਸਾਨ ਦਾ ਮਤਲਬ ਇਹ ਨਹੀਂ ਹੁੰਦਾ ਕਿ ਵੱਡੀਆਂ ਨੌਕਰੀਆਂ ਪਾ ਲੈਣਾ। ਜੇ ਵੱਡੀਆਂ ਨੌਕਰੀਆਂ ਪਾ ਕੇ ਅਸੀਂ ਉਹਨਾਂ ਵਰਗੇ ਹੀ ਬਣਨੇ ਆ ਜਿਨ੍ਹਾਂ ਦੇ ਕੋਲ ਇਸ ਟਾਈਮ ਵੱਡੀਆਂ ਨੌਕਰੀਆਂ ਨੇ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ ਪਿਆ, ਐਕਸੈਪਸ਼ਨ ਹਰ ਜਗ੍ਹਾ ਹੁੰਦੀਆਂ ਨੇ, ਤਾਂ ਫਿਰ ਮੈਂ ਕਹਿੰਦਾ ਸਾਨੂੰ ਪੜ੍ਹਿਆ ਲਿਖਿਆ ਬੰਦਿਆਂ ਨੂੰ ਇਹੋ ਜਿਹੇ ਵੱਡੀਆਂ ਨੌਕਰੀਆਂ ਦੀ ਲੋੜ ਹੀ ਨਹੀਂ, ਕਿਉਂਕਿ ਉਸ ਕੀ ਫਾਇਦਾ ਉਹੋ ਜਿਹੀਆਂ ਸਾਡੇ ਕੋਲ ਚੇਅਰਸ ਦਾ, ਕੀ ਫਾਇਦਾ ਸਾਨੂੰ ਉਹੋ ਜਿਹੀਆਂ ਡਿਗਨਿਟੀਜ਼ ਦਾ, ਜੇ ਅਸੀਂ ਆਪਣਿਆਂ ਨੂੰ ਜਿਹੜੇ ਜਿਨ੍ਹਾਂ ਨੂੰ ਅਸੀਂ ਆਪਣੇ ਹੋਣ ਦਾ ਗੱਲਾਂ ਕਰਦੇ ਹਾਂ, ਆਪਣੇ ਵਿਦਿਆਰਥੀਆਂ ਨੂੰ, ਜੇ ਅਸੀਂ ਉਹਨਾਂ ਨੂੰ ਸਨਮਾਨਜਨਕ ਲਾਈਫ ਹੀ ਨਹੀਂ ਦੇ ਸਕਦੇ ਤਾਂ ਕੀ ਫਾਇਦਾ ਅਜਿਹੇ ਹਾਲਾਤਾਂ ਦਾ।